ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਚੱਲ ਰਿਹਾ ਹੈ। ਕਈ ਤਰ੍ਹਾਂ ਦੇ ਦੁੱਖ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਅਸੀਂ ਫੇਸ ਕਰ ਰਹੇ ਹਾਂ ਆਪਣੀ ਲਾਈਫ ਦੇ ਵਿੱਚ। ਮਸੀਹੀ ਹੁੰਦੇ ਹੋਏ ਵੀ ਅਸੀਂ ਕਈ ਤਰ੍ਹਾਂ ਦੇ ਸ਼ਰਾਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਹੋਇਆ ਹੈ। ਅਸੀਂ ਅੱਜ ਆਪਣੀਆਂ ਜ਼ਿੰਦਗੀਆਂ ਦੇ ਉੱਤੇ ਗੌਰ ਕਰਨੀ ਹੈ, ਆਪਣੇ ਆਤਮਿਕ ਜੀਵਨ ਵੱਲ ਧਿਆਨ ਦੇਣਾ ਹੈ ਕਿ ਕੀ ਮੇਰਾ ਰਿਸ਼ਤਾ ਮੇਰੇ ਖੁਦਾ ਦੇ ਨਾਲ ਕਮਜ਼ੋਰ ਹੈ, ਕਿ ਅਗਰ ਮੇਰਾ ਖੁਦਾ ਮੇਰੇ ਨਾਲ ਨਾਰਾਜ਼ ਹੈ, ਜਿਸ ਵਜ੍ਹਾ ਦੇ ਨਾਲ ਮੈਂ ਆਪਣੀ ਲਾਈਫ ਦੇ ਵਿੱਚ ਪਰੇਸ਼ਾਨ ਆ, ਦੁੱਖ 'ਚ ਆ, ਅਜ਼ਮਾਇਸ਼ਾਂ 'ਚ ਆ, ਤੇ ਖੁਦਾ ਅੱਜ ਵਚਨ ਦੇ ਦੁਆਰਾ ਮੈਨੂੰ ਸਿਖਾ ਰਿਹਾ ਹੈ ਕਿ ਤੂੰ ਚੇਤੇ ਕਰ ਕਿ ਤੂੰ ਕਿੱਥੋਂ ਡਿੱਗਾ ਹੈ। ਅੱਜ ਸਾਨੂੰ ਆਪਣੀ ਆਤਮਿਕ ਤਰੱਕੀ ਵੱਲ ਦੇਖਣ ਦੀ ਜ਼ਰੂਰਤ ਹੈ, ਸਾਨੂੰ ਆਪਣੇ ਆਤਮਿਕ ਜੀਵਨ ਵੱਲ ਦੇਖਣ ਦੀ ਜ਼ਰੂਰਤ ਹੈ ਕਿ ਅਗਰ ਮੈਂ ਪ੍ਰਭੂ ਨੂੰ ਪਹਿਨ ਲਿਆ ਹੈ ਤੇ ਮੇਰਾ ਰਿਸ਼ਤਾ ਪ੍ਰਭੂ ਦੇ ਨਾਲ ਕਿਸ ਤਰੀਕੇ ਦਾ ਗੁਜ਼ਰ ਰਿਹਾ ਹੈ। ਕਿ ਜੋ ਵਚਨ ਦੇ ਦੁਆਰਾ ਪ੍ਰਭੂ ਮੈਨੂੰ ਸਿਖਾ ਰਿਹਾ ਹੈ ਕਿ ਮੈਨੂੰ ਤੇਰੇ ਤੇ ਗਿਲਾ ਹੈ ਕਿ ਤੂੰ ਆਪਣਾ ਪਹਿਲਾ ਪਿਆਰ ਛੱਡ ਚੁੱਕਾ ਹੈ। ਕਈ ਵਾਰੀ ਜਦੋਂ ਅਸੀਂ ਨਵਾਂ-ਨਵਾਂ ਬਪਤਿਸਮਾ ਲੈਂਦੇ ਹਾਂ, ਨਵਾਂ-ਨਵਾਂ ਪ੍ਰਭੂ ਨੂੰ ਕਬੂਲ ਕਰਦੇ ਹਾਂ, ਤਾਂ ਅਸੀਂ ਬਹੁਤ ਪ੍ਰਾਰਥਨਾ ਕਰਦੇ ਹਾਂ, ਬਾਈਬਲ ਪੜ੍ਹਦੇ ਹਾਂ, ਸੰਗਤੀ ਕਰਦੇ ਹਾਂ, ਪਰ ਹੌਲੀ-ਹੌਲੀ ਦੁਨਿਆਵੀ ਜ਼ਿੰਦਗੀ ਦੇ ਰੁਝੇਵੇਂ ਸਾਨੂੰ ਆਪਣੇ 'ਚ ਇੰਨਾ ਇਨਵੋਲਵ ਕਰ ਲੈਂਦੇ ਨੇ ਕਿ ਸਾਡਾ ਪ੍ਰਭੂ ਦੇ ਨਾਲ ਰਿਸ਼ਤਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕਈ ਭੈਣ ਭਰਾ ਸਾਡੇ ਇਸ ਤਰ੍ਹਾਂ ਦੇ ਨੇ ਜੋ ਕਹਿ ਦਿੰਦੇ ਨੇ ਕਿ ਮੇਰੇ ਕੋਲੋਂ ਜ਼ਿਆਦਾ ਟਾਈਮ ਪ੍ਰੇਅਰ 'ਚ ਨਹੀਂ ਬੈਠਾ ਜਾਂਦਾ, ਮੇਰੇ ਕੋਲੋਂ ਜ਼ਿਆਦਾ ਟਾਈਮ ਚਰਚ 'ਚ ਨਹੀਂ ਬੈਠਾ ਜਾਂਦਾ, ਉੱਥੇ ਬਹੁਤ ਲੰਮਾ ਸਮਾਂ ਬੰਦਗੀ ਚੱਲਦੀ ਆ ਔਰ ਮੈਂ ਇੰਨਾ ਟਾਈਮ ਪ੍ਰੇਅਰ 'ਚ ਨਹੀਂ ਬਹਿ ਸਕਦਾ। ਔਰ ਫਰਜ਼ ਕਰੋ ਕਿ ਅਚਾਨਕ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਐਸੀ ਪਰੇਸ਼ਾਨੀ ਪੈ ਜਾਂਦੀ ਆ ਕਿ ਸਾਨੂੰ ਕਈ ਕਈ ਦਿਨ ਚਰਚ 'ਚ ਗੁਜ਼ਾਰਨੇ ਪੈਂਦੇ ਨੇ, ਕਈ ਕਈ ਘੰਟੇ ਸਾਨੂੰ ਪ੍ਰੇਅਰ 'ਚ ਬੈਠਣਾ ਪੈਂਦਾ ਹੈ, ਤੇ ਉਸ ਵਕਤ ਅਸੀਂ ਕਿੱਦਾਂ ਬੈਠ ਜਾਂਦੇ ਹਾਂ? ਕੀ ਅਸੀਂ ਪ੍ਰਭੂ ਨੂੰ ਮਤਲਬੀ ਪਿਆਰ ਕਰਨ ਵਾਲੇ ਵਿਸ਼ਵਾਸੀ ਤੇ ਨਹੀਂ ਆ? ਕਿ ਸਾਡਾ ਪਿਆਰ ਪ੍ਰਭੂ ਦੇ ਨਾਲ ਸੈਲਫਿਸ਼ ਤੇ ਨਹੀਂ ਆ ਕਿ ਜਦੋਂ ਸਾਨੂੰ ਬਰਕਤਾਂ ਦੀ ਜ਼ਰੂਰਤ ਹੈ, ਜਦੋਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਰੁਕੇ ਕੰਮ ਬਣਨ, ਉਦੋਂ ਅਸੀਂ ਪ੍ਰਭੂ ਦੇ ਨਾਲ ਬੈਠ ਸਕਦੇ ਹਾਂ, ਉਦੋਂ ਅਸੀਂ ਫੁੱਲ ਨਾਈਟ ਪ੍ਰੇਅਰ ਕਰ ਸਕਦੇ ਹਾਂ, ਉਦੋਂ ਅਸੀਂ 40-40 ਰੋਜ਼ੇ ਰੱਖ ਸਕਦੇ ਹਾਂ, ਉਦੋਂ ਅਸੀਂ 7-7 ਰੋਜ਼ੇ ਰੱਖ ਸਕਦੇ ਹਾਂ। ਪਰ ਜਦੋਂ ਸਭ ਕੁਝ ਠੀਕ ਚੱਲ ਰਿਹਾ ਸਾਡੀ ਲਾਈਫ ਦੇ ਵਿੱਚ, ਤੇ ਫਿਰ ਸਾਡੇ ਕੋਲ ਪ੍ਰਭੂ ਦੇ ਲਈ ਟਾਈਮ ਨਹੀਂ ਹੈ। ਇਸੇ ਲਈ ਪ੍ਰਭੂ ਕਹਿ ਰਿਹਾ ਕਿ ਮੈਨੂੰ ਤੇਰੇ ਤੇ ਗਿਲਾ ਆ।